ਹਾਂਜੀ ਯਾਰ, ਕੀ ਹਾਲ ਚਾਲ ਹੈ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਬਾਜੀ ਤੇ ਆਪਾਂ ਪਹੁੰਚ ਗਏ ਹਾਂ। ਬਸ ਉੱਲੇ ਲੱਗਣ ਲੱਗੇ ਆ, ਦਿਖਾਉਨੇ ਤੁਹਾਨੂੰ ਸਾਰਾ ਮਾਹੌਲ। ਚੱਲ ਕੇ ਚੱਲ ਚੱਲ ਗਏ ਫਿਰ kabootar ਲਿਖਾਉਨੇ ਆ, ਦਿਖਾ ਦੇ ਰਸਤਾ ਇੱਧਰ ਦੀ।
ਚਲੋ। ਕੀ ਕਹੀ ਜਾਂਦਾ?
kabootar kabootar ਲਿਖਾਉਣੇ ਆ, ਮੈਂ ਕਿਹਾ ਪਹਿਲਾਂ ਬੱਚਾ ਲਿਖਾ ਦਿੰਨੇ ਆ। ਬਾਈ ਕਮੈਂਟ ਕਰਕੇ ਦੱਸਿਓ, ਇੱਕ ਇੱਧਰ ਨਾ ਰਾਜ ਵਾਲੀ ਗੱਲ ਆ ਅੱਜ ਵਾਲੇ ਵਲੌਗ 'ਚ।
ਕੀ
ਰਾਜ ਵਾਲੀ ਇੱਕ ਇੱਧਰ ਆ ਬਈ, ਦੂਜਾ kabootar ਦੋ ਛੱਡਣੇ ਅੱਜ। ਤੇ ਕਈ ਤੇ ਇੱਕ ਉਹ ਬਾਈ ਲਿਖਾਈ ਜਾਂਦਾ ਬਈ ਜ਼ਰੂਰ ਲਿਖਾ ਦੇ ਲਾਸਟ ਟਾਈਮ ਇੱਧਰ ਪਰੇ ਦੀ ਹੋ ਮਾੜਾ ਜਿਹਾ।
ਕਹਿਣਾ ਲੈ ਲਾ ਬਹੁਤੀ ਰਹਿਣ ਦੇ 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 ਰਹਿ ਜਾਣੇ।
ਬਣਾ ਬਣੇ ਪਿੱਛੇ ਇੱਧਰ ਹੋ ਜਾ, ਇੱਧਰ ਆ, ਇੱਧਰ ਆ। ਲਓ ਵੀ ਬਾਈ, ਬਾਈ ਲਿਖਾਈ ਆ।
ਬਾਹ ਪੂਰੀ ਕਰ ਲਈ ਕਹਿੰਦੀ
ਬੈਠ ਕਰਤੇ
ਤੇ ਹਰੀ ਦਾ ਕਵਰ ਚ ਲੈ ਲਾਂ। ਹਾਂ ਬਾਈ, ਇੱਥੇ ਕਿ ਜੀ। ਹਾਂ ਹਾਂ, ਓਕੇ ਜੀ। ਤੇ ਟੌਰੀ ਦਿਖਾਉਂਦਾ ਬਾਈ, ਇਹ ਜਮਾਂਦਰੂ ਆ।
ਨਿੱਕਾ ਢੱਲ ਮੈਂ ਵੀ ਕੱਢ ਲਾ ਬਈ।
ਲੈ ਫੜਾਈ ਕਿੰਨਾ ਤੇਰਾ ਰਹਿੰਦਾ?
ਲਓ ਬਾਈ, ਐਂਟਰੀ ਕਰਾਉਨੇ ਆ
ਚੌਦਾਂ ਸੌ। ਕਿੰਨਾ ਤੇਰੇ ਕੋਲ? ਸੌ ਰੁਪਈਆ ਦਾਨ ਨਹੀਂ ਕਰਨਾ?
ਸੌ ਰੁਪਇਆ ਖਾਣ ਨੂੰ ਮਿਲੇਗਾ।
ਜੱਸਾ ਮੰਨ ਲਾ।
ਨਾ। ਲਓ ਬਾਈ, ਇੰਨੇ ਕ ਬੰਦੇ ਆਏ ਆ, ਦੇਖ ਲਓ। ਬਾਕੀ ਤੁਹਾਨੂੰ ਦੱਸਾਂਗੇ ਟੋਟਲ kabootar ਕਿੰਨੇ ਆ। ਦੇਖ ਲਓ, ਮਾਰਦੇ ਆ ਉਹਲੇ, ਹਜੇ ਮੋਹਰਾਂ ਮਾਰਾਂ ਲੱਗਣੀਆਂ ਵਾ, ਐਂਟਰੀਆਂ ਫੜੀ ਜਾਂਦੇ ਬਾਈ ਸਾਰੇ।
ਲਓ ਜੀ, ਪਾਣੀ ਦੇਣ ਲੱਗੇ ਆ, ਪਾਣੀ ਧਾਣੀ। ਇਹ ਤਾਂ ਇੱਕ ਨੂੰ ਇੱਕ ਰਹਿੰਦਾ ਬੱਚਾ।
ਪ੍ਰਭ ਉੱਨੀ।
ਲਓ ਜੀ, ਆਪਣੇ ਦੂਜੇ ਬੱਚੇ ਨੂੰ ਪਾਣੀ ਦੇਣ ਲੱਗੇ।
ਲਓ ਜੀ ਮਿੱਤਰੋ, ਪਾਣੀ ਤਾਂ ਨਹੀਂ ਦੇਣ ਲੱਗੇ, ਛੱਡਾਂਗੇ ਮੋਹਰ ਲਵਾ ਕੇ। ਓਕੇ, ਲਓ ਜੀ, ਮੋਹਰ ਲਵਾ ਕੇ ਆਪਾਂ ਵੀ ਛੱਡਣ ਲੱਗੇ।
ਹਾਂਜੀ।
ਵੀ ਹੁਣ ਦੂਜਾ ਵੀ ਛੱਡਣ ਲੱਗੇ।
ਇੱਥੇ ਹਾਂ ਬਾਈ ਜਾਂਦਾ ਬਾਈ ਓਲਾ ਲਾਉਣ ਨੂੰ। ਇਹ ਆ ਲੈ ਫਿਰ,
ਇਹ ਓਏ ਚੱਲ ਵੀ ਝੂਟਿਆ।
ਚੱਲ ਪਿਆ ਚੱਲ ਪਿਆ ਚੱਲ ਪਿਆ। ਵਾਹਿਗੁਰੂ ਬਾਬਾ ਕਰੇ ਮਿਹਰ, ਵੇਖਾਂਗੇ ਬਾਈ। ਮਖਿਆਲਾ ਹੋਰ ਕਿੰਨੀ। ਓਏ ਬਾਈ ਰੋਟੀ ਛਕ ਲਈ ਆਪਾਂ, ਹੁਣ ਵੇਖਦੇ ਆਂ kabootar, ਨਾਲੇ ਸੋਨੂੰ ਵੀ ਦਿਖਾਉਂਦੇ ਆ। ਦੇਖੋ ਇਧਰੇ ਇੱਥੇ ਬਾਈ ਬਰਾਂਡੇ 'ਚ ਬਿਠਾ ਕੇ ਖਵਾਈ ਆ ਰੋਟੀ ਬਾਈਆਂ ਨੇ, ਬਹੁਤ ਵਧੀਆ। ਪੱਲੜ ਵਿਛਾ ਕੇ, ਉੱਤੇ ਗੱਦੇ ਵਿਛਾ ਕੇ, ਡਿਸਪੋਜ਼ਲ ਕੌਲੀਆਂ, ਡਿਸਪੋਜ਼ਲ ਗਲਾਸ, ਬਹੁਤ ਵਧੀਆ ਰੋਟੀ ਖਵਾਈ ਯਾਰ। ਹੁਣ ਦੇਖਦੇ ਆਂ kabootar ਇੱਥੇ ਬਹਿ ਕੇ। ਇੱਧਰ ਬੈਠੇ ਬਾਈ ਤੈਨੂੰ ਨਾ ਦੇਖੀ ਜਾਂਦੇ। ਲਓ ਬਾਈ, ਬਾਈ ਆ ਗਏ ਜਿਨ੍ਹਾਂ ਦਾ kabootar ਆ, ਆ ਲੈ ਚੱਲੇ ਆ। ਦੇਖੀ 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 ਦੇਖੀ।
ਉਹ ਭਰਾਵਾ ਨੱਥੇ ਗਈ ਆਈ ਉਹਦੇ ਨਾਲ ਹੀ ਆ ਜੱਸੂ ਨਾਲ, ਜੱਸੂ ਨਾਲ ਹੀ ਆ।
ਉਹ ਕੋਈ ਨਹੀਂ ਕੋਈ ਨਹੀਂ ਬਾਈ, ਕੋਈ ਨਹੀਂ, ਨਹੀਂ ਨਹੀਂ ਕੋਈ ਨਹੀਂ ਬਾਈ। ਇਹ kabootar ਤੁਹਾਨੂੰ ਕਹਾਣੀ ਦੱਸਦੇ। ਕਾਪੀ ਵਾਲੇ ਬਾਈ ਇਹ ਪਿੰਜਰਾ ਆਪਣਾ ਖਾਲੀ ਵੇਖ ਕੇ ਨਾ ਇਹ ਚ ਪਾ ਗਏ। ਉਹ ਕਹਿੰਦੇ ਫੜ ਲਿਆ ਸੀ ਵੀ ਜਿਹਦਾ ਵੀ ਹੋਇਆ ਹਨਾ ਦੇ ਦਿਓ ਉਹਨੂੰ ਸ਼ਾਮ ਨੂੰ, ਤੇ ਉਹ ਬਾਈ ਪਹਿਲਾਂ ਹੀ ਆ ਕੇ ਲੈ ਗਏ ਫਿਰ। ਠੀਕ ਹੈ ਜੀ, ਪਿੰਜਰਾ ਹੋ ਗਿਆ ਖਾਲੀ, ਆਪਾਂ ਹੁਣ ਇੱਥੇ ਬੈਠੇ ਆ, kabootar ਦੇਖਦੇ ਆ। ਰੋਟੀ ਪ੍ਰਸ਼ਾਦਾ ਛਕ ਲਿਆ ਸੀ, ਤੁਹਾਨੂੰ ਦੱਸ ਹੀ ਦਿੱਤਾ ਮੈਂ। ਠੀਕ ਹੈ ਬਾਈ। ਲਓ ਵੀ ਬਾਈ, ਟਾਈਮ ਤੁਹਾਨੂੰ ਦਿਖਾ ਦਿੰਨੇ ਆ। ਇਹ ਇੱਕ ਮਿੰਟ ਰੁਕੋ। ਹਲੋ, ਇੱਕ ਬਿਆਲੀ ਟਾਈਮ ਹੋ ਗਿਆ। ਠੀਕ ਹੈ ਜੀ, ਗਿਆਰਾਂ ਤਰੀਕ ਐਤਵਾਰ ਦਿਨ। ਖੁੱਲੀ ਨਾ ਲੋਕ ਹੁਣ ਰਿਕਾਰਡਿੰਗਾਂ ਦਿਖਾ ਦਗੇ। ਆਵੇ ਇੱਧਰ ਨੋਨਾ ਬਾਈ ਬੈਠਾ, ਇੱਧਰ ਜਗਰੂਪ ਬਾਈ, ਚਾਹ ਚੂ ਬਾਈ ਪੀ ਲਈ ਅਸੀਂ। ਤੇ ਆ ਰਹੀ ਆਪਣੀ ਗੁਲਾਬੋ, ਆ ਬੈਠੀ ਆ।
ਇਹ ਵੀ ਛੱਡਣੀ ਹੈ ਰਾਤ ਨੂੰ,
ਇਹ ਬਾਈ ਇੱਥੇ ਨਾ ਨਾਲ ਲਿਆਂਦੀ ਸੀ ਆਪਾਂ ਹੱਥ ਨੇ, ਫਿਰ ਡੋਰ ਡਰ ਨੂੰ ਲੋੜ ਪੈਂਦੀ ਹੈ, ਜਿਵੇਂ ਉਦਣ ਪਈ ਸੀ, ਤਾਂ ਕਰਕੇ ਇੱਥੇ ਮੌਜ ਨੂੰ ਆਵੇ। ਕਣਕ ਇੱਥੇ ਹੀ ਪਾਤੀ ਬਾਈ ਹੱਲ ਕਰਕੇ। ਆ ਦੇਖ ਲਓ ਇੱਧਰ ਐਂ ਬੈਠੇ ਅਸੀਂ।
ਭੁੱਖੀ ਨਹੀਂ ਮਰਦੀ।
ਹਾਂ, ਕਣਕਾਂ ਵੱਢੀਆਂ ਹੋਈਆਂ, ਇੱਥੋਂ ਹੀ ਚੱਕ ਕੇ ਇਹਨੂੰ ਪਾਤੀ ਆ। ਆਹ ਟੈਂਕੀ ਇੱਥੇ ਪਾਣੀ ਵਾਲੀ, ਇਹਦੀ ਮਰਜ਼ੀ ਆ।
ਖਾਣੀ ਨਾ ਖਾਣੀ ਹੁਣ, ਖਾਣੀ ਨਾ ਖਾਣੀ ਇਹਦੀ ਇੱਥੇ ਟੈਂਕੀ ਇਹਦੀ ਪਾਣੀ ਦੀ ਛੱਡ ਦੇਣਾ।
ਰਿਕਾਰਡਿੰਗਾਂ ਇੱਥੇ ਸੁਣੀਆਂ ਨੇ। ਇੱਕ ਡਾਟ ਸੀ ਆਪਣੇ, ਦੋਨੇ kabootar ਸਹੀ ਆ ਬਾਈ। ਡਾਟ ਸੀਗਾ, ਡਾਟ ਕਲੀਅਰ ਕਰਤਾ ਆਪਾਂ। ਉਹ ਰੇ ਬਾਈ ਕਾਪੀ ਵਾਲੇ ਤੁਹਾਨੂੰ ਦਿਖਾ ਦਿੰਦੇ ਆ, ਉਹ ਵੀਰੇ। ਠੀਕ ਹੈ ਜੀ। ਮੌਸਮ ਬਾਈ ਬਾਕੀ ਉਹੋ ਜਿਹਾ ਹੀ ਆ, ਕੱਚ ਬਲੱਚਾ ਜਿਹਾ, ਤੇ kabootar ਕਾਤਰ ਵਧੀਆ ਫਿਰਦੇ ਆ, ਐ ਮੌਜ ਨਾਲ ਬੈਠੇ ਇੱਥੇ ਦੇਖੀ ਜਾਂਦੇ। ਹੋ ਜਾਂਦਾ ਇੱਕ। ਠੀਕ ਹੈ ਬਾਈ।
ਲਓ ਵੀ ਬਾਈ, ਮੈਂ ਤੈਨੂੰ ਇੱਥੇ ਮੋਟਰ ਤੇ ਬੈਠੇ ਆ। ਬਾਕੀ ਆ ਦੇਖ ਲਓ ਇੱਧਰ ਟਾਈਮ ਟੂਮ ਜਿਹਨਾਂ ਤੇ ਲੱਗਿਆ ਉਹ ਇੱਧਰ ਆ। ਉਸ ਆ ਬਾਈ ਆ ਬੈਠੇ ਆ, ਉਹ ਉਧਰ ਰੌਲਾ ਜਿਹਾ ਪਈ ਜਾਂਦਾ, ਉਹ ਘਰੇ ਆ ਕਾਪੀ ਵਾਲੇ। ਤੇ ਆ ਰਿਹਾ ਆਪਣਾ ਪਿੰਜਰਾ, ਇੱਥੇ ਮੋਟਰ ਤੇ ਬੈਠੇ ਸੀ ਅਸੀਂ। ਆਪਣੇ ਕਬੂਤਰਾਂ ਤੇ ਬਾਈ ਟਾਈਮ ਟੂਮ ਕੋਈ ਨਹੀਂਗਾ, ਠੀਕ ਆ, ਵਧੀਆ ਫਿਰਦੇ ਦੋਨੇ, ਬਾਬਾ ਕਰੇ ਮਿਹਰ। ਦਿਖਾਈ ਨਾ ਟਾਈਮ ਬਾਈ, ਟਾਈਮ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਚਲਾ ਚਾਰ ਵੱਜ ਕੇ ਪੰਜ ਮਿੰਟ ਹੋ ਗਏ, ਠੀਕ ਹੈ ਬਾਈ। ਤੇ ਵਧੀਆ ਫਿਰਦੇ ਦੋਨੇ ਕਬੂਤਰ ਆਪਣੇ। ਤੁਹਾਨੂੰ ਸ਼ਾਮ ਤੱਕ ਦਾ ਰਿਜ਼ਲਟ ਪੂਰਾ ਦਿਖਾਵਾਂਗੇ, ਠੀਕ ਹੈ ਮਿੱਤਰੋ। ਬੈਟਰੀ ਬੂਟਰੀ ਅੱਜ ਤਾਂ ਪੈਕਅਪ ਆਪਣਾ ਪੂਰਾ ਹੀ ਆ ਬੈਟਰੀ ਹੈ।
ਕਿਉਂਕਿ ਅੱਜ ਇਹਨਾਂ ਫੋਨ ਚਲਾਇਆ ਨਹੀਂ ਨਾ,
ਹਾਂ ਬਾਈ ਹਾਂ, ਇੰਨਾ ਨਹੀਂ ਵਲੌਗ ਬਣਾਇਆ ਆਪਾਂ ਬਸ ਉਹਨੇ ਕੁ ਟਾਈਮ ਲਈ, ਕਿਉਂਕਿ ਉਦੋਂ ਦਾ ਗਰੁੱਪ ਵੀ ਆਪਣੇ ਫੋਨ ਤੇ ਚੱਲਦਾ ਸੀਗਾ, ਬਾਈ ਚੱਲ ਗਿਆ ਸੀ ਨਾ ਕਰਕੇ ਖਰਚ ਹੋ ਕੇ।
ਬਾਕੀ ਤੇ ਲੈਦੀ ਬਾਬਾ।
ਅੱਜ ਦਾ ਫਿਰ ਹੈਗਾ ਬਾਈ ਵਾਲਾ ਫੋਨ ਆ ਉਹਨੇ ਕੋਲ ਹੀ ਆ, ਇਹ ਤੇ ਚੱਲਦੀ ਆ ਰਿਕਾਰਡਿੰਗ। ਦੇਖਦੇ ਆਂ ਬਾਈ ਸ਼ਾਮੀ ਫਿਰ ਕੀ ਬਣਦਾ। ਕਬੂਤਰ ਥੋੜ੍ਹੇ ਹੀ ਆ ਬਸ, ਗਿਣਤੀ ਦੇ ਵੀਹ ਪੱਚੀ ਮਸਾਂ ਫਿਰਦੇ ਮਸਾਂ। ਆਹ ਕਿਹੜਾ ਬੂਟਾ ਏ?
ਕਿਹੜਾ ਬੂਟਾ
ਸੁਣਾਈ ਨਾ ਰਿਕਾਰਡਿੰਗ।
ਗੁਰਸ਼ਰਨ ਗਿੱਲ ਸਮਾਲਸਰ ਘੰਡ ਟੌਰੀ ਵਾਲਾ, ਹਰਾ ਢਿੱਡ ਤੇ ਲਾਲ ਪੂੰਝਾ ਕਬੂਤਰ ਬਹਿ ਗਿਆ ਬਾਈ ਕੋਠੀ ਤੇ।
ਲਓ ਵੀ ਬਾਈ, ਟਾਈਮ ਤੁਹਾਨੂੰ ਦਿਖਾ ਦਿੰਨੇ ਆਪਾਂ ਕਿੰਨਾ ਹੋ ਗਿਆ। ਉਹ ਰਹੇ ਬਾਈ ਕਾਪੀ ਵਾਲੇ, ਬਾਕੀ ਸਾਰੇ ਇੱਧਰ ਆ ਬਾਈ। ਆਹ ਦੇਖ ਲਓ, ਆਹ ਮਾਹੌਲ ਬਣਿਆ ਵਾ। ਟਾਈਮ ਤੁਹਾਨੂੰ ਦਿਖਾਈ ਮੜਾ, ਆਹ ਸੁਣ ਲਾ।
ਕਲਕੱਤੇ ਕਲਕੱਤੇ ਪੰਜ ਅਠਾਰਾਂ ਹੋ ਗਏ ਜੀ।
ਲਓ ਜੀ, ਪੰਜ ਵੱਜ ਕੇ ਅਠਾਰਾਂ ਮਿੰਟ ਹੋ ਗਏ
ਛੱਡਿਆ ਕਰ ਯਾਰ, ਟਾਈਮ ਉੱਪਰ ਤੇ ਆਇਆ ਯਾਰ।
ਤੇ ਆਹ ਖੜੇ ਆਂ ਅਸੀਂ ਨਾਲੇ ਦੇ ਕੰਢੇ ਤੇ ਹੈ, ਉਹਨੇ ਨਾਲੇ ਦੇ ਕੰਢੇ ਤੇ ਖੜੇ ਆ ਬਾਈ ਇੱਥੇ। ਬਾਕੀ ਦੇਖ ਲਓ ਇੱਧਰ ਹੋ ਰਹੇ ਆ ਬਾਈ ਕਾਪੀ ਵਾਲੇ। ਤੇ ਰਹਿ ਗਿਆ ਸਾਰਾ ਡੇਢ ਘੰਟੇ ਦੇ ਕਰੀਬ।
ਅਰੇ ਆਹ ਕੀ ਕਹਿੰਦੇ ਆ?
You get notification for mention reply mention. ਲਓ ਵੀ ਬਾਈ, ਮੈਂ ਤੇ ਜ਼ਰੂਰ ਬਾਈ ਇੱਧਰ ਨਾ ਕਬੂਤਰ ਆਪਣਾ ਕਾਪੀ ਵਾਲੇ ਨੇ ਕਿਹਾ ਸੀ ਮੰਦਾ, ਅਸੀਂ ਇੱਧਰ ਆਏ ਸੀ ਦੇਖਣ ਤੇ ਕਬੂਤਰ ਬਾਈ ਆਪਣਾ ਬਹਿ ਗਿਆ ਇੱਕ ਘੰਟਾ ਪਹਿਲਾਂ ਛੇ ਕੁ ਵਜੇ ਦੇ ਕਰੀਬ। ਆਹ ਦੇ ਬੈਠਾ ਸਿਰ ਜਿਹਾ ਨਹੀਂ ਨਿਕਲਦਾ ਫੁੱਟਬਾਲ ਗ੍ਰਿਲ ਦੇ ਉੱਤੇ ਵਾਲਾ। ਇਹ ਆ ਵੀ ਰਿਹਾ ਬਾਈ, ਇਹ ਆਹ ਵਾਲਾ ਆ ਵੀ ਰਿਹਾ ਸਿਰ ਜਿਹਾ, ਉਹ ਦੇਖੋ ਖੁਰਕੀ ਜਾਂਦਾ, ਆਹ ਦੇਖੋ ਉਹ ਦੇਖ ਹਿੱਲੀ ਜਾਂਦਾ। ਬਾਕੀ ਬਈ ਹਵਾ ਵੀ ਚੱਲਦੀ ਹੈ ਤੇ ਹਜੇ ਆਪਾਂ ਕੋਈ ਇਹਨੂੰ ਫੜਨ ਦਾ ਆਪਾਂ ਨਹੀਂ ਕੋਸ਼ਿਸ਼ ਕਰਦੇ। ਆਹ ਦੇਖੋ ਕਿੰਨਾ ਹੀ ਆ ਬਾਈ ਹੁਣੀ, ਠੀਕ ਹੈ। ਇੱਧਰ ਆ ਗਏ ਸੀ ਆਪਾਂ ਵਾਹਣਾ ਜੇ ਚ ਵੇਖਣ ਇਹਨੂੰ। ਤੇ ਦੂਸਰਾ ਬੱਚਾ ਬਈ ਉਹ ਹਜੇ ਫਿਰਦਾ ਵਾ, ਟਾਈਮ ਚ ਆ, ਪਰ ਉਹ ਵੀ ਇਹ ਤਾਂ ਬਹਿ ਗਿਆ। ਉਹ ਵਧੀਆ ਉੱਡਿਆ, ਸੋਹਣਾ ਉੱਡਿਆ ਬਾਈ ਯਾਰ, ਸਿਰਾ ਕਰਾਤੀ ਬੱਚੇ ਨੇ ਯਾਰ ਉੱਡ ਉੱਡਣ ਲਈ, ਕਬੂਤਰ ਨੇ ਵੀ। ਇਹਦੀ ਹੁਣ ਅਸੀਂ ਉਡੀਕ 'ਚ ਬਹਿੰਦੇ ਆ, ਜਦੋਂ ਕੋਈ ਜਿੱਤ ਹਾਰ ਦਾ ਸੰਦੇਸ਼ਾ ਆਇਆ ਫਿਰ ਦੇਖਾਂਗੇ, ਢਾਂਗੀ ਢੂੰਗੀ ਲਾ ਕੇ ਨਾ ਕਬੂਤਰ ਲੈ ਕੇ ਚੱਲਾਂਗੇ ਬਾਈ। ਦੇਖ ਲਓ ਨਸਲ ਦਿਖਾਈ ਕਬੂਤਰ ਨੇ ਯਾਰ, ਜਿੱਥੋਂ ਛੱਡਿਆ ਉੱਥੇ ਹੀ ਆ ਕੇ ਬੈਠਾ।
ਬਾਈ ਸਾਰੇ ਬਾਈ ਆ ਦੇਖ ਲਓ, ਆਪਦੇ ਕਬੂਤਰ ਨਾਲ ਦੇਖੀ ਜਾਂਦੇ ਆ ਖੜੇ। ਆਹ ਦੇਖ ਲਓ, ਆਹ ਖੜੀਆਂ ਸਾਰੀਆਂ ਗੱਡੀਆਂ ਗੁੱਡੀਆਂ ਪਾਰਕਿੰਗ ਤੇ।
ਕੋਈ ਨਹੀਂ, ਸੁੱਖ ਚਾਹੀਦੀ ਹੈ।
ਹਾਂ, ਇਹ ਤਾਂ ਚੀਜ਼ ਦੇਖੀ ਆ ਬਈ। ਆਹ ਦੇਖ ਲਓ, ਹੋਰ ਵੀ ਕਬੂਤਰ ਫਿਰਦੇ ਆ, ਘਾਹ ਜਾਂਦਾ ਹਨਾ। ਦਸ ਗਿਆਰਾਂ ਕਬੂਤਰ ਹੀ ਆ ਸਾਰੇ, ਦੱਸਾਂਗੇ ਤੁਹਾਨੂੰ ਕਿੰਨੇ ਚ ਨਿਬੜੀ ਨੁਬੜੀ। ਤੇ ਉਹ ਦੂਜਾ ਬੱਚਾ ਵੀ ਆਪਣਾ ਯਾਰ ਟਾਈਮ 'ਚ ਕੱਟਿਆ ਗਿਆ ਬਾਈ। ਤੇ ਤੁਹਾਨੂੰ ਜਿਵੇਂ ਅੱਗੇ ਵੀ ਮੈਂ ਕਹਿੰਦਾ ਹੀ ਹੁੰਦਾ ਵੀ ਮੁੜ ਕੇ ਉਹਦੇ ਆਏ ਦਾ ਕੋਈ ਭਾਅ ਨਹੀਂਗਾ ਹਨਾ। ਤੇ ਜਿਹੜੇ ਇੱਕ ਹੋਰ ਦੇਖੋ ਬਾਈ, ਇੱਥੇ ਨਾ ਹੋਰ ਵੀ ਬਥੇਰੇ ਕਬੂਤਰ ਕੱਟੇ ਹੋਏ ਆ। ਇਹ ਇੱਧਰ ਦੇਖੋ, ਆ ਜਾਂਦੇ ਕਬੂਤਰ ਇੱਥੇ ਬਾਈ ਯਾਰ। ਬਾਕੀ ਕਬੂਤਰ ਨਾ ਜਿਹੜੇ ਬੈਠੇ ਵੇ, ਮਤਲਬ ਕਿ ਸਵੇਰ ਸੂਰ ਦੇ ਹਨਾ, ਉਹ ਬਹਿ ਬਹਿ ਕੇ ਉੱਡੀ ਜਾਂਦੇ ਆ ਤੇ ਆਪਣਾ ਜਾਨਵਰ ਨਹੀਂ ਉੱਡਦਾ। ਦੇਖ ਲਓ, ਇਹ ਫਿਰ ਹਨਾ ਵੀ ਜ਼ੋਰ ਮਾਰਿਆ ਨਸਲ ਨੇ, ਇਹੀ ਹੁੰਦਾ। ਤੇ ਬਾਕੀ ਇਹਨਾਂ ਨਾਲ ਜੋੜਾ ਫਾਈਨਲ ਹੋ ਜਾਂਦਾ ਵਾ, ਜੋੜਾ ਸਿਲੈਕਟ ਹੋ ਜਾਂਦਾ ਵਾ ਇਹਨਾਂ ਨਾਲ ਦੇ ਬੰਦਾ। ਲਓ ਵੀ ਬਾਈ, ਛਤਰੀਆਂ ਲੱਗ ਗਈਆਂ, ਬੱਚਾ ਆਪਣਾ ਤੇ ਕਬੂਤਰ ਦਿਖਦੇ ਆ ਇਹਨੂੰ। ਲਾਲ ਸਰੀ ਕਸੋ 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 ਆ ਵੇ, ਉੱਡਾ ਫਿਰਦਾ। ਲੈ ਫੜ, ਬੰਨ ਛੇਤੀ, ਬੰਨ ਛੇਤੀ, ਲੈ ਤਾਂ ਚੱਲ ਗਏ ਘਰੇ। ਆ ਫਿਰਦਾ ਕਬੂਤਰ, ਜਲਦੀ ਕਰਨੇ ਆ, ਜਲਦੀ ਜਲਦੀ ਜਲਦੀ, ਚੱਕ ਦੇ ਚੱਕ ਦੇ ਚੱਕ ਦੇ।
ਵੇਖ ਤੂੰ ਗੁਲਾਬੋ ਗੁਲਾਬੋ ਗੁਲਾਬੋ।
ਓਏ ਰੱਸੀ ਸੱਟ ਆ। ਓਏ ਹੱਥ ਚ ਹਿਲਾ ਦੇ, ਝਾਲਰ ਝਾਲਰ ਕੱਲੀ ਹੱਥ ਚ ਹਿਲਾ ਦੇ। ਕਿੱਧਰ ਲੰਘ ਗਿਆ
ਬੱਚਾ ਕਿੱਥੇ ਉਹਨੂੰ ਤਾਂ ਭਾਈ ਉਹਨਾਂ ਤੇਰਾ।
ਹੋ ਜਾਂਦਾ ਮੈਨੂੰ ਲੱਗਦਾ ਕੁੱਬਾ ਜਿਹਾ ਹੋਇਆ।
ਬੱਚਾ? ਤਾਂ ਉਹ ਫਿਰਦਾ ਹੋ ਵੀਰਿਆ,
ਕਬੂਤਰ ਵੇਖ ਮਾੜਾ ਨਿਗਾਹ ਰੱਖੀ, ਹੋਰ ਨਾ ਕਦੀ ਢਾਂਗੀ ਢੂੰਗੀ ਤੇ ਯਾਰ ਪਤਾ ਨਹੀਂ ਹੁੰਦਾ।
ਉਹ ਫੇਰ ਤਾਂ ਨਹੀਂ ਬਹਿ ਗਿਆ ਉੱਥੇ ਹੀ ਬਈ। ਨੌਆਂ ਕਬੂਤਰਾਂ 'ਚ ਵੰਡੀ ਗਈ ਆ ਤੇ ਆਪਣਾ ਪਹਿਲਾ ਤਾਂ ਟਾਈਮ 'ਚ ਕੱਟਿਆ ਗਈ ਇੱਕ, ਤੇ ਦੂਸਰਾ ਬੱਚਾ ਜਿਹੜਾ ਆਪਣਾ ਉਹ ਵੀ ਟਾਈਮ 'ਚ ਕੱਟਿਆ ਗਿਆ ਸੀ। ਦੂਜਾ ਇੱਥੇ ਉੱਡਿਆ ਫਿਰਦਾ ਹੁਣ ਆ ਗਿਆ ਉਹ, ਪਹਿਲਾਂ ਬਸਤੀ 'ਚ ਜਾ ਕੇ ਉੱਡਣ ਲੱਗ ਗਏ ਉਹ ਵਾਲੀ ਤੇ, ਇਹ ਆਹ ਵਾਲੀ ਤੇ, ਤੇ ਹੁਣ ਆ ਗਿਆ। ਤੇ ਬੱਚੇ ਆਪਾਂ ਦੋਨੇ ਲਾ ਲਏ ਜਾਨਵਰ ਨਾ ਲੈ ਕੇ ਤੇ ਚੱਲਣੇ ਹੀ ਆ ਬਾਈ। ਵਧੀਆ ਟਾਈਮ ਕੀਤਾ। ਬਟੇ ਬਟੇਰੇ ਜਾਂਦੇ ਹੋਏ ਵੇਖਦੇ ਆ ਕਿੱਥੇ ਆ, ਸ਼ੁਰੂ ਹੀ ਨਹੀਂ ਹੋਈ ਬਾਈ। ਕੰਧ ਨੂੰ ਲਾ ਲਾ ਉਧਰ ਵਾਂਗੂ। ਬੱਚਾ ਬਹਿ ਗਿਆ ਬਾਈ, ਦੂਜਾ ਕਬੂਤਰ ਵੇਖਦੇ ਆ। ਓਏ ਓਏ ਗਿਆਨੀ ਲਾਈ ਜਾਂਦਾ, ਨਿਗਾਹ ਰੱਖ ਉੱਤੇ ਚੰਗਾ।
ਉਹਨੂੰ ਵਿੱਚ ਦੇ ਕੇ ਨਾ ਵਿੰਗੀ ਹੋਈ ਹੋਈ ਆ ਤੇ ਉਹਦੇ ਚ ਵੱਜ ਕੇ ਕਬੂਤਰ ਪੈਂਦਾ
ਓਏ ਆਪਾਂ ਉਹੀ ਫੜ ਲੈਣੇ, ਝਾਲਰ ਨਾਲ ਲਿਆ ਰੇ,
ਨੀਵੀਂ ਦਾ ਕਰ ਗਏ।
ਝਾਲਰ ਪਾ ਦੇ ਯਾਰ, ਇਹ ਤੇ ਫੜੇ ਆਰਾਮ ਨਹੀਂ ਫੜਿਆ ਇਹਨਾਂ ਨੇ।
ਤੇਜੀ ਵੇਖ ਲਾ ਉਹਦੇ ਕੀ ਹੋਇਆ ਸੀ। ਨਾਲ ਲਾ ਲਾ ਕੰਧ ਦੇ ਮਾੜੇ ਨੀਵਾਂ ਕਰਕੇ, ਨੀਵੀਂ ਕਰਕੇ, ਨੀਵੀਂ ਕਰਕੇ ਮਾੜੀ ਫੜ ਲਾ, ਫੜ ਲਾ, ਫੜ ਲਾ, ਨਾਲ ਲਾ ਕੇ ਮਾੜੀ ਜੀ।
ਐਂ ਲਾ ਲਾ ਫਿਰ, ਨੱਪ ਦੇ
ਫੜ ਲਾ, ਫੜ ਲਾ
ਚੱਕ ਬਾਈ, ਲਿਆ ਨੇ
ਕਿੱਥੇ ਚੜੇ ਬਈ ਇਹਨਾਂ ਦੇ?
ਉਹ ਟਾਂਗੀ ਲਾ।
ਫੜੀ।
ਲਓ ਵੀ ਬਾਈ, ਮੁਬਾਰਕਾਂ, ਬੱਚਾ ਫੇਰ ਘਰੇ ਚੱਲਿਆ।
ਲਓ ਬਾਈ, ਆਹ ਮਾਹੌਲ ਬਣਿਆ ਹੋਇਆ ਬਾਜੀ ਦਾ, ਦੇਖ ਲਓ। ਆਹ ਬਾਈ ਇੱਧਰ ਭੜਕਾਈ ਜਾਂਦੇ, ਇਹਨਾਂ ਦਾ ਸਾਂਝੀ ਚ ਆਇਆ ਵਾ, ਠੀਕ ਹੈ ਜੀ। ਆਹ ਫਿਰਦਾ ਜਾਨਵਰ ਇੱਕ, ਆਹ ਫਿਰਦੇ ਕੁਛ। ਤੇ ਆਪਣੇ ਨਾ ਇੱਕ kabootar ਜਦੋਂ ਨੂੰ ਅਸੀਂ ਆਏ ਨਾ, ਉੱਥੇ ਸਾਹਮਣੇ ਖੜੇ ਸੀ, ਉਦੋਂ ਨੂੰ ਇੱਥੇ ਪਤਾ ਨਹੀਂ ਕੋਈ ਫੜ ਕੇ ਲੈ ਗਿਆ। ਲਓ ਵੀ ਬਾਈ, ਬੱਚਾ ਤੇ ਲਾਲ ਸਰੀ ਛਤਰੀ ਵੰਜੀ। ਚੱਲਦੇ ਆ ਹੁਣ ਘਰਾਂ ਨੂੰ। ਹਨੇਰਾ ਵੀ ਦੇਖ ਲਓ ਕਿੰਨਾ ਹੋ ਗਿਆ। ਬਾਕੀ ਜਿਹੜੇ ਬਾਈ ਜਿੱਤ ਜੁੱਤ ਗਏ, ਆਹ ਦੇਖ ਲਓ ਇੱਧਰ ਫਿਰਦੇ ਆ। ਚੱਲ ਫਿਰ ਉਹਨੇ ਬਹਿ ਜਾ ਫਿਰ। ਠੀਕ ਹੈ ਬਾਈ, ਮਿਲਦੇ ਤੁਹਾਨੂੰ ਅਗਲੀ ਕਿਤੇ ਬਾਜੀ ਤੇ। ਇੱਕ kabootar ਜਿਹੜਾ ਆਪਣਾ ਦੂਜਾ ਸੀਗਾ ਕਾਲੀ ਪੂਛ ਵਾਲਾ, ਕੋਈ ਫੜ ਕੇ ਲੈ ਗਿਆ ਬਾਈ, ਬਹੁਤ ਮਾੜੀ ਗੱਲ ਆ ਯਾਰ।